ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਰੀ ਵਰਕ ਦੇ ਸੂਟ। ਸਾਰਿਆਂ ਦੇ ਜਿਹੜੇ ਡਿਜ਼ਾਈਨ ਨੇ ਉਹ ਆਰੀ ਵਰਕ 'ਚ ਬਣੇ ਹੋਣਗੇ, ਸਟੱਫ ਹੈ ਜਿਹੜਾ ਉਹ ਅਲੱਗ-ਅਲੱਗ ਹੋਊਗਾ, ਹਨਾ। ਸਭ ਤੋਂ ਪਹਿਲਾਂ ਜਿਹੜੇ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀ ਆਪਣੇ ਤੋਂ ਸੂਟ ਬਾਈ ਕਰਦੇ ਨੇ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਜਿਹੜੇ ਨਵੇਂ ਜੁੜਦੇ ਨੇ ਉਹਨਾਂ ਦਾ ਥੋੜਾ ਟਰਸਟ ਬਣਦਾ ਰਹੇ ਆਪਣੇ ਪੇਜ ਦੇ ਉੱਪਰ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸਭ ਤੋਂ ਫਸਟ ਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਪਰਪਲ ਜੀ ਸ਼ੇਡ ਦੀ ਸ਼ਰਟ ਸਟੱਫ ਹੈ ਇਹ। ਇਦਾਂ ਦੀ ਨੈਕਲਾਈਨ ਬਣੀ ਹੋਈ ਆਰੀ ਵਰਕ ਦੇ ਨਾਲ, ਹੈਵੀ ਗਲਾ ਬਣਿਆ ਹੋਇਆ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਕਲਰ ਬਹੁਤ ਹੀ ਸੋਹਣੇ ਲੱਗੇ ਹੋਏ ਨੇ ਇਹਦੇ ਚ, ਵਾਈਟ ਜ਼ਿਆਦਾ ਵਾਈਟ ਥ੍ਰੈਡ ਨਾਲ ਕੰਮ ਹੋਇਆ ਹੋਇਆ, ਠੀਕ ਹੈ ਜੀ। ਇੱਕ ਇਹਦੇ ਕੀਤਾ ਹੋਇਆ ਇਦਾਂ ਬਾਜੂ ਦੇ ਉੱਪਰ ਕੰਮ। ਬਾਟਮ ਜਿਹੜੀ ਇਹਦੀ ਪਲੇਨ ਰੱਖੀ ਗਈ ਹੈ, ਸਿਰਫ ਬਾਜੂ ਦਾ ਤੇ ਗਲੇ ਦਾ ਕੰਮ ਹੈ, ਠੀਕ ਹੈ ਜੀ। ਪ੍ਰਾਈਸ ਰੇਂਜ ਰਹੂਗੀ ਇਹਦੀ 2100 ਇਹ ਵਾਲੇ ਸਟੱਫ ਦੀ। ਇਹ ਜਿਹੜਾ ਸਟੱਫ ਹੈ ਬਿਲਕੁਲ ਇਹ ਨਵਾਂ ਸਟੱਫ ਆਇਆ ਹੈਗਾ, ਬਹੁਤ ਹੀ ਸੋਹਣਾ ਸਟੱਫ ਹੈ, ਬਿਨਾਂ ਲਾਈਨਿੰਗ ਤੋਂ ਬਣੂਗਾ। ਇਹਦੇ ਵਿੱਚ ਇਦਾਂ ਚੈੱਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। 2100 ਦੁਪੱਟੇ ਤੋਂ ਬਿਨਾਂ। ਅਗਰ ਤੁਸੀਂ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਉਦਾਂ ਹੀ ਡਾਈ ਕਰਵਾ ਕੇ ਦਵਾਂਗੇ। ਦੁਪੱਟੇ ਨੇ ਜਿਹੜੇ ਉਹ ਆਪਾਂ ਸੇਲ ਹੋਣ ਤੋਂ ਬਾਅਦ ਹੀ ਜ਼ਿਆਦਾਤਰ ਡਾਈ ਕਰਾਉਂਦੇ ਆ, ਕਿਉਂਕਿ ਕਿਸੇ ਨੂੰ ਕਿਵੇਂ ਦਾ ਦੁਪੱਟਾ ਚਾਹੀਦਾ ਹੁੰਦਾ, ਕਿਸੇ ਨੂੰ ਕਿਵੇਂ ਦਾ। ਨੈਕਸਟ ਹੈਗਾ ਆਪਣੇ ਕੋਲ ਇਹ ਮਸਟਰਡ ਯੈਲੋ ਕਲਰ ਦੇ ਉੱਪਰ ਇੱਦਾਂ ਇਹਦਾ ਇਹ ਘੇਰਾ ਬਣਿਆ ਹੋਇਆ ਹੈ। ਕਾਫੀ ਕਲਰਫੁਲ ਜਿਹਾ ਸੂਟ ਹੈ ਇਹ, ਠੀਕ ਹੈ ਜੀ। ਸਾਰੇ ਫਰੰਟ ਦੇ ਵਿੱਚ ਇਹਦੇ ਜਿਹੜੀ ਬੂਟੀ ਬਣੀ ਹੋਈ ਹੈ। ਇਹ ਵਾਲਾ ਜਿਹੜਾ ਕੰਮ ਹੈ ਇਹਦਾ ਇਹ ਹੈਗਾ ਬਾਜੂ ਦਾ ਕੰਮ, ਠੀਕ ਹੈ ਜੀ। ਆਪਾਂ ਇੱਧਰ ਦਿਖਾ ਦਿੰਦੇ ਹਾਂ, ਇੱਥੇ ਕੱਪੜੇ 'ਚ ਵਾਟੀ ਬਹੁਤ ਪੈ ਨੇ। ਆ ਦੇਖੋ, ਇਹਦਾ ਬਾਜੂ ਦਾ ਕੰਮ ਹੈ, ਠੀਕ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰੇਂਜ ਰਹੂਗੀ ਉਹ ਰਹੂਗੀ 2000। ਅਗਰ ਤੁਸੀਂ ਵਰਕ ਵਾਲੇ ਜਿਹੜੇ ਵੀ ਆਪਾਂ ਦਿਖਾ ਰਹੇ ਹਾਂ ਦੋ ਸੂਟ ਲੈਣੇ ਹੋਗੇ ਤਾਂ ਤੁਹਾਡੀ ਜਿਹੜੀ ਸ਼ਿਪਿੰਗ ਹੈ ਉਹ ਫ੍ਰੀ ਹੋਊਗੀ, ਠੀਕ ਹੈ ਜੀ। ਵਿਦਆਊਟ ਦੁਪੱਟਾ 2000। ਕਾਫੀ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਕਲਰ। ਨੈਕਸਟ ਹੈਗੇ ਨੇ ਆਪਣੇ ਕੋਲੇ ਘੇਰੇ ਦੇ ਕੰਮ।
ਬਰਬਰੀ ਚੈੱਕ ਇਹ ਸਟੱਫ ਨੂੰ ਕਹਿ ਦਿੰਦੇ ਆਪਾਂ। ਠੀਕ ਹੈ ਜੀ। ਕੰਮ ਦੀ ਫਿਨਿਸ਼ਿੰਗ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਜਿਹੜਾ ਇਹ ਹੋਇਆ ਹੋਇਆ। ਆਰੀ ਦਾ ਲਾਈਟ ਪੀਚ ਜੇ ਕਲਰ ਦਾ ਸੂਟ ਹੈ ਇਹ। ਇੱਦਾਂ ਦਾ ਘੇਰਾ ਬਣਿਆ ਹੋਇਆ। ਸੇਮ ਹੀ ਜਿਹੜੀ ਵੇਲ ਹੈ ਹੀ ਇਹਦੀ ਬਾਜੂ ਦੇ ਉੱਪਰ ਬਣੀ ਹੋਈ ਹੈ। ਠੀਕ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰੇਂਜ ਰਹੂਗੀ, ਉਹ ਰਹੂਗੀ 1500, 1500। ਦੁਪੱਟਾ ਤੁਸੀਂ ਇਹਦੇ ਨਾਲ ਜਿੱਦਾਂ ਕੋਈ ਵੀ ਬਣਾ ਸਕਦੇ ਹੋ। ਇਹ ਵਾਲਾ ਜਿਹੜਾ ਇਹ ਲਾਈਟ ਲੈਵੈਂਡਰ ਕਲਰ ਦਾ ਸੂਟ ਹੈ ਤੇ ਇਦਾਂ ਇਹਦੇ ਤੇ ਪੈਰਟ ਔਰ ਗਾਜਰੀ ਪੀਚ ਕਲਰ ਦੇ ਵਰਕ ਹੋਇਆ ਹੋਇਆ। ਇਹ ਵੀ ਘੇਰੇ ਦਾ ਹੀ ਕੰਮ ਹੈ ਜੀ। ਖੁੱਲਾ ਡੁੱਲਾ ਘੇਰਾ ਬਣਿਆ ਹੋਇਆ। ਤੁਸੀਂ ਘੱਟ ਵੱਧ ਇਹਨੂੰ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ। ਸੇਮ ਹੀ ਜਿਹੜਾ ਕੰਮ ਹੈ ਉਹ ਬਾਜੂ ਦੇ ਉੱਪਰ ਹੋਇਆ ਹੋਇਆ। ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। Thank you.